ਹਾਂ ਜੀ ਮੇਰਾ ਨਾਮ ਫਤੇ ਸਿੰਘ ਜੀ ਮੈਂ ਗੁਰਨਾਨਕ ਇੰਟਰਨੈਸ਼ਨਲ ਪਬਲਿਕ ਸਕੂਲ ਦਾ ਵਿਦਿਆਰਥੀ ਹਾਂ ਮੋਡਲ ਟਾਊਨ ਤੇ ਮੈਂ ਹਰ ਸਾਲ ਐਲ ਕੇਜੀ ਤੋਂ ਲੈ ਕੇ ਹੁਣ 8th ਕਲਾਸ ਹੋ ਗਈ ਹੈ ਤੇ ਹਰ ਸਾਲ ਮੈਂ ਬੂਟੇ ਲਾਣਾ ਵਾ ਤੇ ਅੱਜ ਵੀ 50 ਤੋਂ ਕਰੀਬ ਸਾਰੇ ਪਾਸੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਲਾ ਲੈਣਾ ਵਾ ਕੋਈ ਇਸ ਤਰ੍ਹਾਂ ਸ਼ੁਰੂਆਤ ਹੋਈ ਸੀ ਇਸ ਦੀ ਕਿਉਂਕਿ ਨਾਰਮਲ ਜਦੋਂ ਬਰਥਡੇ ਆਂਦਾ ਬੱਚੇ ਕੇਕ ਕੱਟਦੇ ਨੇ ਪਾਰਟੀਆਂ ਕਰਦੇ ਨੇ ਤੇ ਤੁਸੀਂ ਬੂਟੇ ਲਾਣੇ ਹੋ ਹਾਂਜੀ ਇਹ ਗੱਲ ਸੀ ਜੀ ਐਲकेजी ਵਿੱਚ ਮੈਂ ਜਦੋਂ ਇੱਕ ਸਕੂਲ 'ਚ ਫੁੱਲ ਲੱਗੇ ਹੁੰਦੇ ਸੀ ਨਾ ਤੇ ਮੈਂ ਮੇਰਾ ਪੱਟਨ ਦਾ ਜੀ ਕੀਤਾ ਮੈਂ ਪੱਟ ਲਿਆ ਤੇ ਉੱਥੋਂ ਪ੍ਰਿੰਸੀਪਲ ਮੈਮ ਮੇਰੇ ਆਏ ਤੇ ਜਿੱਦਾਂ ਹੋਰ ਹੁੰਦੇ ਨੇ ਤਾਂ ਡਾਂਟਣ ਲੱਗ ਜਾਂਦੇ ਨੇ ਉਹਨਾਂ ਨੇ ਇੰਨਾ ਪਿਆਰ ਨਾਲ ਸਮਝਾਇਆ ਕਹਿੰਦੇ ਕਿ ਇਹ ਤਾਂ ਹੁਣ ਬਿਮਾਰ ਹੋ ਗਿਆ ਹਨਾ ਇਹਦੇ ਮਤਲਬ ਜ਼ਖਮੀ ਹੋ ਗਿਆ ਇਹਦੇ ਦੋਸਤ ਵੀ ਹੁਣ ਹਨਾ ਇਕੱਲੇ ਰਹਿ ਗਏ ਤੇ ਜਿਛੇ ਜਿਛੇ ਦੀ ਮੈਂ ਉਹਨੂੰ ਬੁਲਾਇਆ ਕਿ ਸ਼ੈਨੂੰ ਹਸਪੀਟਲ ਲੈ ਜਾਓ ਮਤਲਬ ਬੱਚੇ ਜਿਹਨਾਂ ਦੀ ਗੱਲ ਕਰਦੇ ਆਂ ਤੇ ਮੈਂ ਉਹਨੂੰ ਇਦਾਂ ਅਫਸੋਸ ਪੈ ਗਿਆ ਕਿ ਆ ਕੀ ਹੋ ਗਿਆ ਮੇਰੇ ਤੋਂ ਫਿਰ ਮੈਂ ਕਹਿੰਦਾ ਕਿ ਜਿਹੜੇ ਨਾਲ ਦੇ ਇਹਦੇ ਸਾਥੀ ਸੀ ਉਹ ਵੀ ਹੁਣ ਅਧੂਰੇ ਰਹਿ ਗਏ ਉਹ ਵੀ ਸੋਜਦੇ ਹੋਣਗੇ ਹੁਣ ਕਿੱਥੇ ਗਿਆ ਇਹਦਾ ਇਹਨਾਂ ਜ਼ਖਮੀ ਹੋ ਗਿਆ ਤੇ ਫਿਰ ਉਦੋਂ ਮੈਂ ਗਿਆ ਛੇਤੀ ਛੇਤੀ ਲੈ ਜਾ ਜੋ ਨਾਲ ਜਦੋਂ ਘਰੇ ਆਏ ਮੈਂ ਪਾਪਾ ਨੂੰ ਵੀ ਕਿਹਾ ਕਿ ਪਾਪਾ ਹੁਣ ਉਹਦਾ ਹਾਲਚਾਲ ਪੁੱਛ ਕੇ ਆਣਾ ਕਿੱਥੇ ਆਓ ਚਲੋ ਉਦੋਂ ਬਾਨਾ ਲਾਤਾ ਕਿ ਉਹ ਬਾਹਰਲੇ ਦੇਸ਼ ਰਹਿਣ ਲੱਗ ਗਿਆ ਫਿਰ ਉਹ ਤੋਂ ਮੈਂ ਠਾਨ ਲਈ ਗੱਲ ਕਿ ਹਰ ਸਾਲ ਜਦੋਂ ਵੀ ਜਿੱਥੇ ਵੀ ਜਗ੍ਹਾ ਮਿਲੇ ਤਾਂ ਉੱਥੇ ਪੌਦੇ ਲਾਣੇ ਹੀ ਲਾਣੇ ਆ ਹਰੇਕ ਤੱਕ ਤਕਰੀਬਨ ਕਿੰਨੇ ਪੌਦੇ ਲਾ ਚੁੱਕੇ ਹੋਗੇ ਤੁਸੀਂ ਇਹ ਗਿਣਤੀ ਹੈ ਗਿਣਤੀ ਤਾਂ ਨਹੀਂ ਹੈਗੀ ਜੀ ਇੰਨੀ ਤਾਂ ਕਰ ਨਹੀਂ ਸਕਦੇ ਪਰ ਇੰਨਾ ਜਿੱਦਾਂ ਗਲੋਬਲ ਵਾਰਮਿੰਗ ਵਧ ਰਹੀ ਹੈ ਸਾਇੰਸ ਵੀ ਕਹਿ ਰਹੀ ਹੈ ਹਨਾ ਤਾਂ ਉਸ ਨੂੰ ਘਟਾਣ ਲਈ ਦੇਖੋ ਹੁਣ ਇੰਨੀ ਆਪਾਂ ਨੂੰ ਟੈਕਨੋਲੋਜੀ ਬਣ ਰਹੀ ਹੈ ਤਾਂ ਆਪਣੇ ਵਧੀਆ ਲਈ ਬਣ ਰਹੀ ਹੈ ਹੁਣ ਆਪਾਂ ਕਿੰਨੀ ਜਲਦੀ ਕਿੱਥੇ ਪਹੁੰਚ ਜਾਣੇ ਆ ਉਹ ਵੀ ਜ਼ਰੂਰੀ ਹੈ ਪਰ ਆਪਾਂ ਉਹਨੂੰ ਜੇ ਘਟਾ ਨਹੀਂ ਸਕਦੇ ਤਾਂ ਉਹਨੂੰ ਬਰਾਬਰ ਤਾਂ ਕਰ ਸਕਦੇ ਆ ਨਾ ਬੂਟੇ ਬੂਟੇ ਅਪੀਲ ਕਰੋਗੇ ਬਸ ਇੱਕੋ ਹੀ ਬੇਨਤੀ ਹੈ ਸਭ ਨੂੰ ਕਿ ਘਟੋ ਘਟ ਆਪਣੇ ਜਨਮ ਦੇਤੇ ਜਦੋਂ ਮਰਜ਼ੀ ਇੱਕ ਨਾ ਇੱਕ ਬੂਟਾ ਹਰ ਸਾਲ ਲਾਉਣਾ ਚਾਹੀਦਾ ਹੈ ਕਿਉਂਕਿ ਜੇ ਇੱਕ ਵੀ ਲਾਉਂਗੇ ਆਪਣੇ ਕਿੰਨੀ ਆਬਾਦੀ ਹੈ ਤੁਹਾਨੂੰ ਸਭ ਨੂੰ ਪਤਾ ਹੈ ਤਾਂ ਵੀ ਆਪਣੀ ਕਿੰਨਾ ਹਰਿਆ ਭਰਿਆ ਦੇਸ਼ ਹੋ ਜਾਊਗਾ ਜੀ ਮੈਮ ਕਿਹਾ ਮੇਰਾ ਨਾਮ ਪ੍ਰਭਜੀਤ ਕੌਰ ਹੈ ਮੈਂ ਫਤਿਹ ਸਿੰਘ ਦੀ 7th ਕਲਾਸ ਦੀ ਇਨਚਾਰਜ फतेह सिंह बहुत अच्छा है और अपने बर्थडे पे वो हमेशा एक प्लांट लगाता है जो कि मेरे को लगता है एनवायरनमेंट के लिए बहुत अच्छा है और हर किसी को ये इनिशिएटिव लेना चाहिए ईच वन प्लांट वन और बहुत अच्छी चीज़ है ये बहुत अच्छा एक इनिशिएटिव है फतेह सिंह और उनके फादर का ठीक है ये हर किसी को करना चाहिए थैंक यू अज मेरे हल्के का एक बहुत ही छोटा बड़ा प्यारा गुरशख बच्चा ਵੀਰ ਅੱਜ 14 ਸਾਲ ਪੂਰੇ ਹੋ ਕੇ ਤੇ 15ਵਾਂ ਜਨਮ ਦਿਨ ਮਨਾਇਆ ਇਸ ਜਨਮ ਦਿਨ ਦੀ ਜਿੱਥੇ ਨੂੰ ਮੁਬਾਰਕਵਾਦ ਦਿਨਾ ਉਥੇ ਬਾਬਾ ਦੀਪ ਸਿੰਘ ਮਹਾਰਾਜ ਜੀ ਚੰਨਾਂ ਦਾਸ ਕਰਦਾ ਕਿ ਬੱਚੇ ਨੂੰ ਲੰਮੀ ਉਮਰ ਚੜ੍ਹਦੀ ਕਲਾ ਤੇ ਹਰਮਨਦਾਨ ਫਤਿਹ ਦਾ ਬਖਸ਼ਣ ਦੇਣ ਕਿਉਂਕਿ ਇਹ ਉਹ ਬੱਚਾ ਜੀ ਨੇ ਆਪਣੇ ਜਨਮ ਦਿਨ ਤੇ ਹਰੇਕ ਵੱਡੇ ਨੂੰ ਲੋਕ ਕੇ ਕਟਦੇ ਨੇ ਇਹ ਬੂਟੇ ਲਾਉਂਦਾ ਅੱਜ ਵੀ ਇਹਨੇ 50 ਦੇ ਕਰੀਬ ਬੂਟੇ ਵੱਖ-ਵੱਖ ਜਗ੍ਹਾ ਤੇ ਲਾਏ ਨੇ ਮੈਂ ਇਹ ਵੀ ਸ਼ਲਾਘਾ ਕਰਦਾ ਇਹਦੇ ਮਾ ਮਾਪ ਦੇ ਵੀ ਸ਼ਲਾਘਾ ਕਰਦਾ ਜਿਨ੍ਹਾਂ ਨੇ ਇਹ ਵੀ ਪ੍ਰੇਰਣਾ ਦਿੱਤੀ ਹੈ ਇਹਦੇ ਤੋਂ ਸੇਧ ਲੈਣ ਦੀ ਲੋੜ ਹੈ ਹਰੇਕ ਪੰਜਾਬੀ ਨੂੰ ਅਗਰ ਹਰੇਕ ਪੰਜਾਬੀ ਆਪਣੇ ਜਨਮ ਦਿਨ ਤੇ ਐਟ ਲੀਸਟ ਵਨ ਜਿਹੜਾ ਉਹ ਲਾਵੇ ਮੈਂ ਸਮਝਦਾ ਵੀ ਪ੍ਰਦੂਸ਼ਣ ਨਾਂ ਦੀ ਕੋਈ ਚੀਜ਼ ਪੰਜਾਬ 'ਚ ਨਹੀਂ ਰਹੂ। ਮੈਨੂੰ ਲੱਗਦਾ ਵੀ ਉਮਰ ਛੋਟੀ ਹੈ ਬੱਚੇ ਦੀ ਲੇਕਿਨ ਸੋਚ ਵੱਡੀ ਹੈ। ਉਮਰ ਛੋਟੀ ਹੈ ਸੋਚ ਵੱਡੀ ਹੈ। ਇਹਦੇ ਲਈ ਇਹ ਪਰਮਾਤਮਾ ਦਾ ਅਸ਼ੀਰਵਾਦ ਹੁੰਦਾ ਜਦੋਂ ਅਸੀਂ ਪ੍ਰਕਿਰਤੀ ਦੇ ਨਿਗਨ ਦੀ ਪਾਲਣਾ ਕਰਦੇ ਆ। ਪ੍ਰਕਿਰਤੀ ਕੀ ਹੈ ਸਾਡੀ ਬਨਸਪਤੀ। ਦੇਖੀ ਆਪਣਾ ਚਗਿਰਦਾ ਚਾਹੁੰਦੇ ਆ ਸਾਫ਼ ਸੁਥਰਾ ਚਾਹੁੰਦੇ ਆ। ਸਾਨੂੰ ਸਾਲ ਲੰਘਦੇ ਵਿੱਚ ਸੁਖਿਆ ਹੀ ਹੋਵੇ ਕੋਈ ਬਿਮਾਰੀ ਨਾ ਲੱਗੇ ਉਹਦੇ ਲਈ ਪੌੜ ਤੇ ਪੀੜ ਪੌਦੇ ਜਿਹੜੇ ਨੇ ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਦਾ ਲਾਉਣਾ ਬਹੁਤ ਜ਼ਰੂਰੀ ਹੈ ਜੀ ਕਿੰਦਾ